ਤਾਂ ਖਬਰ ਸਮਰਾਲਾ ਤੋਂ ਆਈ ਸਾਹਮਣੇ, ਇੱਕ ਪ੍ਰਵਾਸੀ ਮਜ਼ਦੂਰ ਜਿਹੜੇ ਕਿ ਆਪਣੇ ਕੰਮ ਤੇ ਜਾ ਰਹੇ ਸੀ, ਤਾਂ ਇੱਕ ਗੱਡੀ ਦੇ ਵਿੱਚ ਤਕਰੀਬਨ ਦੱਸਣਯੋਗ ਹੈ ਜੋ ਕਿ 12 ਤੋਂ 15 ਜਿਹੜੇ ਕੀ ਹੈ ਪ੍ਰਵਾਸੀ ਮਜ਼ਦੂਰ ਜਿਹੜੇ ਕੀ ਹੈ ਆਪਣੇ ਕੰਮਾਂ ਤੇ ਜਾ ਰਹੇ ਸੀ, ਜਿਨ੍ਹਾਂ ਦੇ ਵਿੱਚ ਕਈ ਬੱਚੇ ਵੀ ਇਸ ਗੱਡੀ ਦੇ ਵਿੱਚ ਸ਼ਾਮਲ ਸੀ। ਤਾਂ ਉਹ ਗੱਡੀ ਜਿਹੜੀ ਕੀ ਹੈ ਅਚਾਨਕ ਇੱਕ ਦਰੱਖਤ ਦੇ ਵਿੱਚ ਜਿਹੜੇ ਕੀ ਹੈ ਟਕਰਾ ਜਾਂਦੀ ਹੈ। ਤਾਂ ਉਸ ਟਕਰਾਉਣ ਦੇ ਕਾਰਨ ਜਿਹੜੇ ਉਸ ਗੱਡੀ ਦੇ ਵਿੱਚ ਪ੍ਰਵਾਸੀ ਮਜ਼ਦੂਰ, ਮਹਿਲਾਵਾਂ ਅਤੇ ਬੱਚੇ ਵੀ ਜਿਹੜੇ ਉਸ ਗੱਡੀ ਦੇ ਵਿੱਚ ਮੌਜੂਦ ਸੀ, ਤਾਂ ਉਹਨਾਂ ਦੇ ਕਈਆਂ ਦੇ ਜਿਹੜੇ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਜੇਰੇ ਇਲਾਜ ਦੇ ਲਈ ਸਮਰਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੱਕ ਭਿਆਨਕ ਹਾਦਸਾ ਵਾਪਰ ਜਾਂਦਾ ਜਿਸ ਦੇ ਵਿੱਚ ਕਈ ਪ੍ਰਵਾਸੀ ਮਜ਼ਦੂਰ ਜਿਹੜੇ ਕੀ ਆ ਉਹ ਜ਼ਖਮੀ ਹੋ ਜਾਂਦੇ ਆ। ਤਾਂ ਕਈ ਉਸ ਦੇ ਵਿੱਚ ਜਿਹੜੇ ਕੀ ਹੈ ਬੱਚੇ ਵੀ ਸੀ, ਜਿਨ੍ਹਾਂ ਦੇ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ ਨੇ, ਤਾਂ ਉਹਨਾਂ ਨੂੰ ਜੇਰੇ ਇਲਾਜ ਦੇ ਲਈ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਕੀ ਨਾਮ ਹੈ ਤੁਹਾਡਾ?
ਅਜੀਤ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਗੜੀ ਤਰਖਾਣਾ ਵੀਰੇ।
ਕੀ ਗੱਲਬਾਤ ਹੋਈ ਹੈ?
ਵੀਰੇ, ਮੋੜ ਤੇ ਖੜੇ ਸੀ ਅਸੀਂ ਸਾਰੇ ਜਣੇ ਉੱਤੇ, ਤੇ ਮੋੜ ਤੋਂ ਆਈ ਆ ਗੱਡੀ 1 ਲੱਖ ਤੇ ਰੇਸ ਦੇ ਕੇ ਖਿੱਚ ਕੇ ਲੱਗੀ ਆ ਅੰਬ 'ਚ। ਤੇ ਉਸ ਤੋਂ ਬਾਅਦ ਜਿਹੜੀ ਸੀਗੀ ਵਿੱਚ ਪੇਸ਼ੈਂਟ, ਉਹਨਾਂ ਨੂੰ ਅਸੀਂ ਐਂਬੂਲੈਂਸਾਂ ਨੂੰ ਫੋਨ ਕੀਤਾ ਤੇ ਨਹੀਂ ਸੀ ਮਿਲੀਆਂ, ਤੇ ਇਸ ਕਰਕੇ ਅਸੀਂ ਉਧਰੋਂ ਚੱਕ ਕੇ ਸਮਰਾਲੇ ਲੈ ਕੇ ਆ ਕੇ ਇਲਾਜ ਕਰਵਾਤਾ ਵਾ।
ਕਿੰਨੇ ਜਣੇ ਸੀਗੇ ਗੱਡੀ?
ਇਹ ਵੀਰੇ 9-10 ਜਣੇ ਨੇ। ਅਸੀਂ ਜਿੰਨੇ ਕੁ ਸੀਗੇ ਪੇਸ਼ੈਂਟ, ਅਸੀਂ ਚੱਕ ਕੇ ਲਿਆ ਕੇ ਇੱਥੇ ਪੱਟੀ ਇਲਾਜ ਕਰਵਾਤਾ। ਬਾਕੀ ਹੁਣ ਦੇਖਦੇ ਹਾਂ ਡਾਕਟਰ ਕੀ ਕਹਿੰਦੇ।
ਇਹ ਸਾਰੇ ਗੜੀ ਦੇ ਹੀ?
ਹਾਂਜੀ, ਸਾਰੀ ਗੱਡੀ ਦੀ ਲੇਬਰ ਆ ਵੀਰੇ ਇਹ।
ਅੱਛਾ, ਇਹਨਾਂ ਨੇ ਕਿੱਥੇ ਜਾਣਾ ਸੀ?
ਇਹ ਨਹੀਂ ਪਤਾ ਵੀਰੇ ਕਿੱਥੇ ਜਾਣਾ ਸੀ, ਪਰ ਅਸੀਂ ਖੜੇ ਸੀ ਅਸੀਂ ਉੱਥੇ ਵੀ ਲੇਬਰ ਵਾਲਾ ਕੰਮ ਕਰਦੇ ਨੇ, ਇਹ ਨਹੀਂ ਪਤਾ ਖੇਤਾਂ 'ਚ ਜਾਣਾ ਕਿ ਸਟੋਰ ਜਾਣਾ ਸੀ। ਤੇ ਵੀਰੇ ਅਸੀਂ ਉੱਥੇ ਖੜੇ ਸੀ ਮੌਜੂਦ ਤੇ ਅਸੀਂ ਇਸ ਕਰਕੇ।
ਕਿਹਦੀ ਗਲਤੀ ਨਾਲ ਐਕਸੀਡੈਂਟ?
ਇਹ ਡਰਾਈਵਰ ਦੀ ਗਲਤੀ ਨਾਲ ਹੋਇਆ ਵੀਰੇ। ਡਰਾਈਵਰ ਨੇ ਖਿੱਚ ਕੇ 1 ਲੱਖ ਮੋੜ ਤੇ ਖਿੱਚ ਕੇ ਰੇਸ ਪਾਤੀ ਤੇ ਉੱਤੋਂ ਗੱਡੀ ਸਾਹਮਣੇ ਹੋਈ ਹੈਗੀ, ਇਸ ਕਰਕੇ ਕਿ ਅੰਬ 'ਚ ਗੱਡੀ ਲੱਗ ਗਈ।
ਔਰ ਟੋਟਲ ਕਿੰਨੇ ਜਣੇ ਸੀ ਗੱਡੀ 'ਚ?
ਟੋਟਲ ਤਾਂ ਹੋਣੇ ਵੀਰੇ 15-16 ਜਣੇ ਤਾਂ ਹੋਣਗੇ।
ਬੱਚੇ ਵੀ ਸੀਗੇ?
ਬੱਚੇ ਵੀ ਸੀਗੇ, 15-18 ਜਣੇ ਤਾਂ ਹੋਣਗੇ ਵੀਰੇ।
ਕਿੰਨੀਆਂ ਕੁ ਸੱਟਾਂ ਨੇ ਉਹਨਾਂ ਦੇ?
ਬਾਕੀ ਹਜੇ ਟਾਂਕੇ ਲੱਗੇ ਨੇ ਬਾਈ, ਹੁਣ ਦੇਖੋ ਕਿੰਨੀਆਂ ਕੁ ਸੱਟਾਂ ਨੇ, ਕੁਝ ਆਪਣੇ ਐਕਸਰੇ ਵੀ ਹੋਣਗੇ ਕਿਸੇ ਦੇ।
ਸੀਰੀਅਸ ਹੈਗਾ?
ਹਾਂਜੀ, ਸੀਰੀਅਸ ਵੀ ਨੇ ਤੇ ਬਾਕੀ ਸੱਟਾਂ ਵੀ ਲੱਗੀਆਂ ਨੇ, ਬਾਕੀ ਜਵਾਕਾਂ ਦੇ ਵੀ ਲੱਗੀਆਂ, ਆ ਵੀ ਚੀਜ਼ਾਂ ਪਾਟੀਆਂ, ਉੱਪਰ ਵੀ ਟਾਂਕੇ ਲੱਗੇ ਹੋਏ ਨੇ।
ਕਿੰਨੀ ਕਿੰਨੀ ਉਮਰ ਦੇ ਬੱਚੇ ਨੇ?
ਬਾਕੀ ਬੱਚੇ ਹੈਗੇ ਆ 12 ਸਾਲ ਦਾ ਵੀ, ਕੋਈ 13 ਸਾਲ ਦਾ ਹੈ।
ਜਿਨ੍ਹਾਂ ਦੇ ਸੱਟਾਂ?
7 ਸਾਲ ਦਾ ਵੀ।
7 ਸਾਲ ਦਾ ਵੀ ਹੈਗਾ ਬੱਚਾ, ਛੋਟੇ ਛੋਟੇ ਵੀ ਹੈ ਜਿਹੜੇ ਸੱਟ ਲੱਗੇ ਨੇ। ਬਾਕੀ ਜਿਹੜੇ ਮੁੰਡੇ ਬੜੇ ਨੇ ਥੋੜੇ ਜਿਹੇ, 13-14 ਸਾਲ ਦੇ ਵੀ ਨੇ ਹੈਗੇ। ਦੋ ਜਵਾਕ ਹੈਗੇ ਛੋਟੇ, 12 ਸਾਲ ਦੇ ਇੱਕ, ਬਾਕੀ 7 ਸਾਲ ਦਾ ਹੋਊ ਇੱਕ।
ਡਾਕਟਰ ਸਾਹਿਬ, ਕੀ ਨਾਮ ਹੈ?
मैं डॉक्टर संचारी साहा, सिविल हॉस्पिटल समराला से इमरजेंसी मेडिकल ऑफिसर।
ਡਾਕਟਰ ਸਾਹਿਬ, ਇੱਕ ਗੜੀ ਤੋਂ ਮਾਮਲਾ ਆਇਆ ਜੀ ਐਕਸੀਡੈਂਟ ਦਾ, ਕੀ ਹੈਗੀ ਆ ਡਿਟੇਲ ਜੀ ਉਹਦੀ?
तकरीबन 9:15 बजे तक काफ़ी पेशेंट्स आ गए, मास कैजुअल्टी। तो हमें पता चला कि गढ़ी कारखाना से वो लोग आ रहे थे और वो पेड़ पे आके बजी गाड़ी और गाड़ी में 12 15-16 जने थे, हमारे पास अभी 12 जने ही आए हैं। उसमें से सात जने को हमने, नहीं, आठ जने को हमने रेफ़र कर दिया है। एक्चुअली बच्चे भी हैं, उनके साथ मदर्स भी हैं, तो हमने मदर और बच्चे दोनों को इकट्ठे ही रेफ़र कर दिया है और जो बाकी हैं वो हम इधर ही मैनेज करने की कोशिश करेंगे, जो नहीं होंगे उनको भी रेफ़र कर दिया जाएगा।
ਡਾਕਟਰ ਸਾਹਿਬ, ਬੱਚੇ ਕਿੰਨੀ ਕਿੰਨੀ ਉਮਰ ਦੇ ਬੱਚੇ ਹੈਗੇ ਆ ਜੀ?
तकरीबन 4 से 6 साल के बच्चे हैं, एक 12 साल की बच्ची है और उसकी मदर भी है। बेसिकली लेबरर्स हैं वो लोग, ट्रैवल कर रहे थे, आम के पेड़ से गाड़ी टकराई।
Injury ma'am?
Injury तो मतलब है, थोड़ा बहुत सीवियर इंजरी है, है ना? हाँ, सीवियर इंजरी है तो हमें रेफ़र करना ही पड़ा एक्चुअली। हाँ, आधे बच्चों को तो सीटी स्कैन की ਲੋੜ है, किसी का ईयर ब्लीड है तो कि कोई लॉस ऑफ कॉन्शियसनेस है किसी बच्चे का, तो सीटी स्कैन की ਲੋੜ है, सबके ही ਲੋੜ है और मदर्स जो हैं उनके भी है थोड़ा बहुत।
ਕੋਈ ਮੇਲ ਪੇਸ਼ੈਂਟ ਵੀ ਹੈ?
मेल पेशेंट नहीं, एक है तो नहीं, एक दो है, बट वो लोग इतना ज़्यादा गहरी तरह नहीं, इंजर्ड नहीं है। मोस्टली लेडीज़ है, लेडीज़ एंड किड्स।